ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Kisan majdur sachTV ਤੋਂ ਜਰਨੈਲ ਸਿੰਘ ਧਾਲੀਵਾਲ। ਆ ਤੁਸੀਂ ਵੇਖ ਸਕਦੇ ਹੋ ਕਿ ਜੋ ਕੁਦਰਤ ਦਾ ਖੇਡ ਬਣੀ ਆ, ਜੋ ਹੜ੍ਹ ਪੀੜਤਾਂ ਵਾਸਤੇ ਇਹ ਨੌਜਵਾਨ ਮੁੰਡੇ ਪੰਜਾਬ ਦੇ, ਨੌਜਵਾਨ ਮੁੰਡੇ ਪੰਜਾਬ ਦੇ ਵੇਖੋ ਪਾਣੀ ਦੀ ਮਦਦ, ਡੰਗਰਾਂ ਵਾਸਤੇ ਚੌਕਰ ਦੀ ਮਦਦ, ਅਚਾਰ ਦੀ ਮਦਦ, ਨੌਜਵਾਨ ਮੁੰਡੇ, ਕਿਉਂਕਿ ਸ਼ੇਰਾਂ ਦੀ ਮਦਦ ਸ਼ੇਰ ਹੀ ਕਰਦੇ ਨੇ, ਗਿੱਦੜ ਕਦੇ ਨਹੀਂ ਕਰਦੇ। ਇਹ ਗੌਰਮੈਂਟਾਂ ਬਿਲਕੁਲ ਫੇਲ ਹੋਈਆਂ, ਸ਼ੇਰਾਂ ਦੀ ਮਦਦ ਸ਼ੇਰ ਕਰਨ ਚੱਲੇ ਨੇ। ਆ ਤੁਸੀਂ ਦੇਖ ਸਕਦੇ ਹੋ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਪਹਿਲਾਂ ਵੀ ਸਾਂਝੀਆਂ ਕਰਦੇ ਆਉਂਦੇ ਆ। ਆ ਨੌਜਵਾਨ ਮੁੰਡੇ ਪੰਜਾਬ ਦੇ, ਪੰਜਾਬ ਦੀ ਮਦਦ ਕਰਨ ਵਾਸਤੇ ਤਗੜੇ ਹੋ ਕੇ, ਗੁਰੂ ਸਾਹਿਬ ਦਾ ਨਿਸ਼ਾਨ ਲੱਗਾ ਹੋਇਆ ਹੈ ਉੱਤੇ, ਤੇ ਗੁਰੂ ਸਾਹਿਬ ਦੇ ਬਚਨਾਂ ਦੇ ਉੱਤੇ ਚੱਲਦੇ ਹੋਏ ਸ਼ੇਰਾਂ ਦੀ ਮਦਦ ਸ਼ੇਰ ਕਰਨ ਚੱਲੇ ਨੇ। ਆ ਤੁਸੀਂ ਲਗਾਤਾਰ ਤਸਵੀਰਾਂ ਵੇਖ ਸਕਦੇ ਹੋ, ਤੁਹਾਨੂੰ ਆਪਾਂ ਸਾਂਝੀਆਂ ਕਰ ਰਹੇ ਹਾਂ ਤਸਵੀਰਾਂ ਲਗਾਤਾਰ ਹਰ ਇੱਕ ਜਗ੍ਹਾ ਤੋਂ, ਜਿੱਥੇ ਜਿੱਥੇ ਵੀ ਇਹ ਮਤਲਬ ਆਇਆ ਏ, ਕੁਦਰਤ ਦਾ ਕਰੋਪ ਆਇਆ ਹੈ। ਤੀਹ ਪਰਸੈਂਟ ਕੁਦਰਤ ਦਾ ਕਰੋਪ ਹੈ ਤੇ ਸੱਤਰ ਪਰਸੈਂਟ ਸਰਕਾਰਾਂ ਦਾ ਦੋਸ਼ ਹੈ, ਜੋ ਪਾਣੀ ਡੰਪ ਕਰਕੇ ਪਿੱਛੇ ਛੱਡਿਆ ਗਿਆ, ਲੋਕਾਂ ਨੂੰ ਡੋਬਿਆ ਗਿਆ। ਆ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵੀਰ ਜੀ, ਕਿੱਥੇ ਚੱਲੇ ਹੋ?
ਇਹ ਅਸੀਂ ਡੇਰਾ ਬਾਬਾ ਨਾਨਕ ਚੱਲੇ ਹਾਂ ਜੀ।
ਅੱਛਾ ਜੀ, ਇਹ ਮਦਦ ਜਿਹੜੀ ਹੈ ਤੁਸੀਂ ਇਹ ਆਪਣੇ ਵੱਲੋਂ ਕਰਨ ਜਾ ਰਹੇ ਹੋ ਕਿ ਜਾਂ ਸਰਕਾਰ ਨੇ ਕੁਝ ਦਿੱਤਾ ਹੈ ਤੁਹਾਨੂੰ?
ਹਾਂਜੀ। ਨਹੀਂ ਨਹੀਂ, ਆਪਣੇ ਵੱਲੋਂ ਕਰਦੇ ਆ ਜੀ।
ਤੁਸੀਂ ਆਪਣੇ ਵੱਲੋਂ ਕਰਨ ਜਾ ਰਹੇ ਹੋ, ਸਰਕਾਰ ਦੀ ਕੋਈ ਵੀ ਉੱਥੇ ਮਦਦ ਨਹੀਂ ਪਹੁੰਚ ਰਹੀ?
ਹਾਂਜੀ। ਕੋਈ ਨਹੀਂ ਪਹੁੰਚ ਰਿਹਾ ਜੀ।
ਨਹੀਂ ਪਹੁੰਚ ਰਹੀ ਕੋਈ ਵੀ ਮਦਦ। ਵੇਖ ਲਓ, ਪੰਜਾਬ ਦੇ ਉੱਤੇ ਅੱਜ ਪੀੜ ਪਈ ਹੈ ਤੇ ਇਹ ਨੌਜਵਾਨ ਮੁੰਡੇ ਸ਼ੇਰ, ਕਿਉਂਕਿ ਸ਼ੇਰਾਂ ਦੀ ਮਦਦ ਸ਼ੇਰ ਹੀ ਕਰਦੇ ਨੇ। ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਾ, ਇਹ ਸ਼ੇਰ ਚੱਲੇ ਨੇ ਆਪਣੇ ਭੈਣ ਭਰਾਵਾਂ ਨੂੰ ਬਚਾਉਣ ਵਾਸਤੇ, ਆਪਣੇ ਭੈਣ ਭਰਾਵਾਂ ਨੂੰ ਮਦਦ ਕਰਨ ਵਾਸਤੇ। ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਲਗਾਤਾਰ ਆਪਾਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਗੌਰਮੈਂਟ ਬਿਲਕੁਲ ਫੇਲ ਹੋਈ ਹੈ। ਆ ਦੇਖ ਸਕਦੇ ਹੋ, ਟਰਾਲੀਆਂ ਭਰ ਭਰ ਕੇ ਪਾਣੀ ਦੀਆਂ, ਡੰਗਰਾਂ ਦੇ ਚਾਰੇ ਦੀਆਂ, ਮਿੱਟੀ ਦੀਆਂ, ਪਿੱਛੇ ਹੋਰ ਟਰਾਲੀਆਂ ਇਹਨਾਂ ਦੀਆਂ ਆ ਰਹੀਆਂ ਨੇ, ਪਰ ਇਹ ਨੌਜਵਾਨ ਮੁੰਡੇ ਤਗੜੇ ਹੋ ਕੇ ਪੰਜਾਬ ਦੇ ਨਾਲ ਖਲੋਤੇ ਨੇ। ਆਹ ਵੇਖ ਸਕਦੇ ਹੋ ਤੁਸੀਂ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਭਾਜੀ, ਕਿੰਨੀਆਂ ਕੁ ਟਰਾਲੀਆਂ ਪਿੱਛੇ ਹੋਰ ਆ ਰਹੀਆਂ?
ਆਪਣੀਆਂ ਦੋ ਟਰਾਲੀਆਂ ਆ ਰਹੀਆਂ ਜੀ ਪਿੱਛੇ ਹੋਰ।
ਇਹ ਕਿੰਨੀ ਕੁ ਵਾਰੀ ਤੁਸੀਂ ਸੇਵਾ ਲੈ ਕੇ ਚਲੇ ਗਏ ਹੋ?
ਹੱਲੇ ਤਾਂ ਪਹਿਲੀ ਵਾਰ ਚੱਲੇ ਆ ਜੀ।
ਜੀ, ਤੇ ਸੇਵਾ ਹੋਰ ਵੀ ਬਹੁਤ ਜ਼ਿਆਦਾ ਆ ਰਹੀ ਆ।
ਹਾਂਜੀ। ਹਾਂਜੀ।
ਆਪਣੇ ਪੰਜਾਬ ਦੀ ਪੰਜਾਬ ਹੀ ਮਦਦ ਕਰ ਰਿਹਾ ਕਿ ਕਿਤੋਂ ਬਾਹਰੋਂ ਵੀ ਮਦਦ ਆ ਰਹੀ ਆ?
ਨਹੀਂ, ਆਪਣੇ ਭਰਾ ਵੱਡੇ ਬੈਠੇ ਬਾਹਰ ਐਨ ਆਰ ਆਈ ਵੀਰ, ਉਹਨਾਂ ਦੇ ਸਹਿਯੋਗ ਦੇ ਨਾਲ ਹੀ ਸੇਵਾ ਹੋ ਰਹੀ ਸਾਰੀ।
ਜੀ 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 ਜੀ
ਹਾਂਜੀ, ਬਾਕੀ ਕੁਝ ਪਿੰਡਾਂ ਵਾਲੇ ਰਲ ਮਿਲ ਕੇ ਅਸੀਂ ਸਭ ਕਰ ਰਹੇ ਫਿਰ।
ਯਾਨੀ ਕਿ ਆਪਣੀ ਮਦਦ ਅਸੀਂ ਆਪ ਹੀ ਕਰ ਰਹੇ ਹਾਂ, ਸਾਨੂੰ ਬਾਹਰੋਂ ਮਦਦ ਕੋਈ ਨਹੀਂ।
ਨਹੀਂ, ਹਾਂਜੀ, ਪੰਜਾਬੀ ਪੰਜਾਬੀ ਦੀ ਮਦਦ ਕਰ ਰਹੇ ਆ।
ਸਾਨੂੰ ਮਤਲਬ ਬਾਹਰੋਂ ਜਿੱਦਾਂ ਕੇਰਲਾ ਵਗੈਰਾ, ਅਸੀਂ ਕਿਤੇ ਵੀ ਸਾਨੂੰ ਹੜ੍ਹ ਪੀੜਤ ਆਉਂਦੇ, ਅਸੀਂ ਭੱਜ ਕੇ ਉੱਥੇ ਚਲੇ ਜਾਂਦੇ ਹਾਂ।
ਨਹੀਂ ਨਹੀਂ ਜੀ, ਨਹੀਂ ਨਹੀਂ ਜੀ,
ਅਸੀਂ ਮਦਦ ਕਰਨ ਵਾਸਤੇ ਬਾਹਰ ਜਾਂਦੇ ਹਾਂ, ਸਾਡੀ ਮਦਦ ਵਾਸਤੇ ਕੋਈ ਨਹੀਂ।
ਹਾਂਜੀ ਹਾਂਜੀ, ਨਹੀਂ ਜੀ, ਨਹੀਂ ਜੀ, ਨਹੀਂ ਜੀ,
ਸਾਨੂੰ ਲੋੜ ਵੀ ਨਹੀਂ ਉਹਨਾਂ ਲੋਕਾਂ ਦੀ, ਕਿਉਂਕਿ ਅਸੀਂ ਰਾਜੇ ਹਾਂ, ਅਸੀਂ ਰਾਜੇ ਹਾਂ। ਇਹ ਲੋਕ ਤੇ ਸਾਡੇ ਜਿਹੜੀਆਂ ਦੂਜੇ ਸਾਡੇ ਸੂਬੇ ਨੇ, ਇਹ ਸਾਡੇ ਨੌਕਰ ਨੇ। ਅਸੀਂ ਰਾਜੇ ਹਾਂ। ਇਹ ਮੁੰਡੇ ਕਹਿੰਦੇ ਅਸੀਂ ਰਾਜੇ ਹਾਂ, ਪੰਜਾਬ ਦੇ ਰਾਜੇ ਹਾਂ, ਪੰਜਾਬ ਰਾਜਾ ਏ, ਪੰਜਾਬ ਤੇ ਲੋਕਾਂ ਨੂੰ ਖਾਣ ਵਾਸਤੇ ਦਿੰਦਾ ਏ। ਅਸੀਂ ਕਿਸੇ ਦੀ ਮਦਦ ਤੋਂ ਉਮੀਦ ਨਹੀਂ ਰੱਖਦੇ। ਅਸੀਂ ਲਗਾਤਾਰ ਆਪ ਹੀ ਜੋ ਵੀ ਮਦਦ ਕਰਾਂਗੇ ਕਰਾਂਗੇ, ਜਿੰਨਾ ਤੱਕ ਸਾਡੇ ਤੇ ਆਫਤ ਆਊਗੀ ਅਸੀਂ ਲਗਾਤਾਰ ਖੜੇ ਹਾਂ। ਇਹ ਤੇ ਉਹ ਕੌਮ ਹੈ, ਉਹ ਸ਼ੇਰਾਂ ਦੀ ਕੌਮ ਹੈ ਕਿ ਇਹ ਦੋ ਸਿੰਘ ਵੀ ਰਹਿ ਗਏ ਹੀ ਤਾਂ ਵੀ ਚੜ੍ਹਦੀ ਕਲਾ 'ਚ ਹੀ ਹੈ, ਤੇ ਫਿਰ ਵਾਹਿਗੁਰੂ ਦੀ ਕਿਰਪਾ ਨਾਲ ਸਾਰਾ ਪੰਜਾਬ ਖੜਾ ਏ। ਆ ਤੁਹਾਨੂੰ ਪਿੱਛੇ ਤੱਕ ਤਸਵੀਰਾਂ ਦਿਖਾਵਾਂਗੇ। ਸੰਗਤ ਹੋਰ ਵੀ ਜੋ ਜਾ ਰਹੀ ਹੈ ਨਾਲ, ਜੋ ਜਾ ਰਹੀ ਹੈ ਨਾਲ ਉੱਥੇ ਸੇਵਾ ਕਰਨ ਵਾਸਤੇ, ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਸੰਤਾਂ ਦੀ ਤਸਵੀਰ, ਝੰਡਾ ਲੱਗਾ ਹੋਇਆ ਸੰਤਾਂ ਦਾ, ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਆਪਾਂ। ਬੜੀ ਹੀ ਗੁਰੂ ਦੀ ਕਿਰਪਾ, ਨੌਜਵਾਨ ਮੁੰਡੇ, ਨੌਜਵਾਨ ਮੁੰਡਿਆਂ 'ਚ ਜਜ਼ਬਾ ਵੇਖੋ, ਜੋ ਸ਼ੇਰਾਂ ਦੀ ਕੌਮ ਇੱਥੇ ਕਿਹਾ ਜਾਂਦਾ ਹੈ ਕਿ ਹਾਂ ਵੀ ਸ਼ੇਰਾਂ ਦੀ ਕੌਮ ਹੈ। ਆ ਤੁਸੀਂ ਲਗਾਤਾਰ ਤਸਵੀਰਾਂ ਵੇਖ ਰਹੇ ਹੋ, ਸ਼ੇਰ ਚੱਲੇ ਨੇ ਸ਼ੇਰਾਂ ਦੀ ਮਦਦ ਕਰਨ ਵਾਸਤੇ। ਟਰਾਲੀ ਭਰੀ ਹੋਈ ਨੌਜਵਾਨ ਮੁੰਡਿਆਂ ਦੀ, ਰਾਸ਼ਨ ਵੀ ਵਿੱਚ ਨੇ, ਪਾਣੀ ਵੀ ਵਿੱਚ ਹੈ, ਡੰਗਰਾਂ ਵਾਸਤੇ ਵੀ ਜੋ ਸਮਾਨ ਹੈ ਉਹ ਵੀ ਵਿੱਚ ਹੈ, ਤੇ ਪਿੱਛੇ ਵੀ ਜੋ ਟਰਾਲੀਆਂ ਆ ਰਹੀਆਂ ਉਹ ਵੀ ਤੁਸੀਂ ਲਗਾਤਾਰ ਤਸਵੀਰਾਂ ਵੇਖ ਰਹੇ ਹੋ ਕਿ ਮਿੱਟੀ ਦੀਆਂ ਭਰੀਆਂ ਹੋਈਆਂ ਟਰਾਲੀਆਂ ਉਹ ਵੀ ਲਗਾਤਾਰ ਆ ਰਹੀਆਂ ਨੇ। ਵੀਰ ਜੀ, ਕੀ ਕਹਿਣਾ ਚਾਹੋਗੇ ਤੁਸੀਂ ਕਿ ਪੰਜਾਬ ਗੌਰਮੈਂਟ ਫੇਲ ਹੋਈ ਹੈ ਇਸ ਕੰਮ ਤੇ? ਬਿਲਕੁਲ ਫੇਲ ਹੋਈ ਆ। ਤੁਸੀਂ ਆਪਣੀ ਮਦਦ ਆਪ ਹੀ ਕਰ ਰਹੇ ਹੋ? ਬਿਲਕੁਲ ਬਿਲਕੁਲ ਜੀ, ਇਹ ਆਪਣੀ ਮਦਦ ਆਪ ਕਰ ਰਹੇ ਨੇ। ਗੌਰਮੈਂਟ ਪੰਜਾਬ ਦੀ ਫੇਲ ਹੋਈ ਹੈ, ਹਕੂਮਤ ਫੇਲ ਹੋਈ ਹੈ। ਇਸੇ ਕਰਕੇ ਕਹਿੰਦੇ ਕਿ ਅੰਮ੍ਰਿਤਪਾਲ ਕਹਿੰਦਾ ਸੀ ਕਿ ਅਸੀਂ ਗੁਲਾਮ ਆ, ਸਾਡੀ ਮਦਦ ਵਾਸਤੇ ਕਿਸੇ ਨੇ ਨਹੀਂ ਆਉਣਾ, ਸਾਨੂੰ ਆਪਣੀ ਮਦਦ ਆਪ ਕਰਨੀ ਪਊਗੀ। ਐਰਕਾ ਚੜ੍ਹਦੀ ਕਲਾ ਨਾਲ ਜਦੋਂ ਇਲੈਕਸ਼ਨ ਆਊਗੀ, ਆਪਾਂ ਵੋਟਾਂ ਕਿਹਨੂੰ ਪਾਉਣੀਆਂ ਨੇ? ਭਾਈ ਅੰਮ੍ਰਿਤਪਾਲ ਸਿੰਘ ਨੂੰ ਆਪਾਂ ਜਿਤਾ ਕੇ ਖਾਲਸਾ ਕੌਮ ਸਾਜਣੀ ਹੈ, ਸ਼ੁੱਧ ਕੌਮ ਸਾਜਣੀ ਹੈ, ਤੇ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਰਹਿਣਾ ਹੈ। ਸ਼ੇਰਾਂ ਦੀ ਕੌਮ ਚੱਲੀ ਹੈ ਸ਼ੇਰਾਂ ਦੀ ਮਦਦ ਕਰਨ ਵਾਸਤੇ। ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਅੱਗੇ ਵਾਸਤੇ ਵੀ ਆਪਾਂ, ਜੋ ਪਿੱਛੇ ਵੀ ਪਹਿਲਾਂ ਤਸਵੀਰਾਂ ਦਿਖਾ ਕੇ ਆਏ ਹਾਂ ਕਿ ਲਗਾਤਾਰ ਪੰਜਾਬ ਦੇ ਵਿੱਚੋਂ ਪੰਜਾਬ ਦੇ ਲੋਕ ਹੀ ਸੇਵਾ ਕਰ ਰਹੇ ਨੇ। ਵੇਖ ਸਕਦੇ ਹੋ ਤੁਸੀਂ ਨੌਜਵਾਨ ਮੁੰਡੇ, ਹੋਰ ਵੀ ਪਿੱਛੇ ਟਰਾਲੀਆਂ ਆ ਰਹੀਆਂ ਨੇ, ਤੁਹਾਨੂੰ ਦਿਖਾਵਾਂਗੇ ਆਪਾਂ ਲਗਾਤਾਰ ਤਸਵੀਰਾਂ, ਵੇਖ ਸਕਦੇ ਹੋ ਤੁਸੀਂ। ਇੰਨੀਆਂ ਹੀ ਬੇਨਤੀਆਂ ਕਰਦੇ ਹੋਏ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।